ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ ਯੂਟਿਊਬ ਚੈਨਲ ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਇੱਕ ਬਹੁਤ ਜ਼ਿਆਦਾ ਚੰਗਾ, ਚੰਗੀ ਬਲੱਡ ਲਾਈਨ ਦਾ ਤੇ ਸੋਹਣੀਆਂ ਬਣਤਰਾਂ ਵਾਲਾ ਮਾਰਵਾੜੀ ਵਛੇਰਾ ਦਿਖਾਉਣਾ, ਜਿਹੜਾ ਕਿ ਉਮਰ ਦੇ ਵਿੱਚ ਹਾਲੇ ਚੌਦਾਂ ਮਹੀਨਿਆਂ ਦਾ ਹੋਇਆ ਤੇ ਕੱਦ ਕਾਠ ਸੋਹਣਾ ਕਰੀ ਆਉਂਦਾ ਗਾ। ਬਣਤਰਾਂ ਤੁਸੀਂ ਦੇਖ ਸਕਦੇ ਹੋ ਵਛੇਰੇ ਦੀਆਂ। ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਕੰਨ ਬਹੁਤ ਜ਼ਿਆਦਾ ਛੋਟਾ, ਕੰਨ ਸਾਈਜ਼ ਦੇ ਵਿੱਚ ਬੜਾ ਛੋਟਾ ਤੇ ਕੁੰਡੀ ਵਾਲਾ ਗਾ, ਜਮਾਂ ਐਨ ਜੁੜਮਾ ਕੰਨ ਆਗਾ, ਕੋਈ ਓਵਰਲੈਪ ਨਹੀਂ ਕਰਦਾ ਤੇ ਨਾ ਹੀ ਦੂਰ ਰੱਖਦਾ ਕੰਨ। ਮੱਥੇ ਤੇ ਇਹਦੇ ਫੁੱਲ ਆ, ਪਿਛਲੇ ਦੋ ਪੈਰ ਚਿੱਟੇ ਆ। ਉਮਰ ਇਹਦੀ ਚੌਦਾਂ ਮਹੀਨੇ ਹੋਈ ਆ ਤੇ ਕੱਦ ਸੱਠ ਇੰਚ ਕਰ ਗਿਆ। ਬਾਲ ਭੌਰੀਆਂ ਦਾ ਵਛੇਰਾ ਬਿਲਕੁਲ ਸਾਫ਼ ਆ। ਤੇ ਜੇ ਆਪਾਂ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਮੋਰ ਮੁਕਟ ਘੋੜੇ ਦਾ ਬੱਚਾ ਇਹ ਤੇ ਸੁੰਦਰ ਘੋੜੇ ਦਾ ਪੋਤਾ। ਸੋ ਜੇ ਆਪਾਂ ਮਾਂ ਵਾਲੇ ਪਾਸਿਓਂ ਇਹਦਾ ਖਾਨਦਾਨ ਦੇਖੀਏ ਤਾਂ ਉਧਰੋਂ ਵੀ ਖਾਨਦਾਨ ਇਹਦਾ ਬੜਾ ਚੰਗਾ ਗਾ। ਮਾਂ ਇਹਦੀ ਅਲੀ ਕਿਰਲਗੜ੍ਹ ਵਾਲੇ ਘੋੜੇ ਦੀ ਧੀ ਆ। ਸੋ ਦੋਨੇ ਪਾਸਿਆਂ ਤੋਂ ਵਛੇਰਾ ਖਾਨਦਾਨ ਦਾ ਬਹੁਤ ਵਧੀਆ ਗਾ। ਬਾਕੀ ਤੁਸੀਂ ਬਣਤਰਾਂ ਚੈੱਕ ਕਰੋ ਵਛੇਰੇ ਦੀਆਂ। ਇੱਕ ਤਾਂ ਮਾਰਕਿੰਗ ਬੜੀ ਪਿਆਰੀ ਆ, ਦੋਵੇਂ ਪੈਰ ਪਿਛਲੇ ਇੱਕੋ ਜਿਹੇ ਬਰਾਬਰ ਦੇ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਫੁੱਲ ਆ ਇਹਦੇ। ਆ ਕੰਨਾਂ ਕੰਨੀ ਨਿਗਾਹ ਮਾਰ ਲਓ, ਧੌਣ ਧੂਣ ਦੇਖੋ, ਮਣੀਆਂ ਮੁਣੀਆਂ ਬੜਾ ਪਤਲਾ ਹੈਗਾ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਮਾਰਵਾੜੀ ਵਛੇਰਾ ਲਾਈਨ ਦਾ ਖਰੀਦਣਾ ਚਾਹੁੰਦਾ ਪਰ ਪੈਸੇ ਹਿਸਾਬ ਸਿਰ ਦੇ ਲਾਉਣੇ ਆ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਵਛੇਰਾ ਚੰਗਾ ਘੋੜਾ ਬਣ ਕੇ ਤਿਆਰ ਹੋਊ। ਬਾਕੀ ਵਧੀਆ ਪਲਿਆ ਵਿਆ ਸਮਿਆ ਵਿਆ ਵਛੇਰਾ, ਕੋਈ ਐ ਨਹੀਂ ਵੀ ਲਿੱਸਾ ਗਾ। ਪਿੱਠ ਪੁੜੇ ਕੰਨੀ ਤੁਸੀਂ ਨਿਗਾਹ ਮਾਰ ਲਓ, ਸੁੰਬਾਂ ਸਾਂਬਾਂ ਦਾ ਸਾਈਜ਼ ਵੀ ਚੰਗਾ ਗਾ, ਪੈਰ ਪੂਰ ਵਧੀਆ ਹੈਵੀ ਨੇ। ਸੋ ਇਹ ਵਛੇਰਾ ਮਿੱਤਰੋ ਪਿੰਡ lohgarh ਖੜਾ ਗਾ ਬਾਈ ਭਾਵਨੇ ਦੇ ਕੋਲੇ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੱਖੋਵਾਲ ਦੇ ਨੇੜੇ ਪਿੰਡ ਪੈਂਦਾ ਗਾ lohgarh ਤੇ ਨਾਲ ਹੀ ਪਿੰਡ ਪੈ ਜਾਂਦਾ ਗਾ ਗੁੱਜਰਵਾਲ। ਸੋ lohgarh ਪਿੰਡ ਵਾਲੇ ਭਾਵਨੇ ਨੂੰ ਤੁਸੀਂ ਕਾਲ ਕਰ ਲਿਓ, ਬਾਈ ਦੇ ਘਰੇ ਜਾ ਕੇ ਵਛੇਰਾ ਤੁਸੀਂ ਦੇਖ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਦੇਤਾ, ਅਠਾਨਵੇਂ ਅੱਠ ਚੁਰਾਸੀ ਨੜਿਨਵੇਂ ਤਿੰਨ ਸੌ ਉੱਨੀ। ਬਾਕੀ ਸ਼ੋਅ ਕੁਆਲਿਟੀ ਬੱਚਾ ਗਾ ਮਿੱਤਰੋ, ਰੰਗ ਰੁੰਗ ਵੀ ਬੜਾ ਵਧੀਆ ਗਾ ਤੇ ਵਧੀਆ ਸੋਹਣਾ ਸੁਨੱਖਾ ਬੱਚਾ ਗਾ, ਚੰਗਾ ਕੱਦ ਕਾਠ ਉਮਰ ਦੇ ਹਿਸਾਬ ਨਾਲ ਕਰੀ ਆਉਂਦਾ ਗਾ। ਤੇ ਫੋਨ ਲਾ ਲਿਓ ਜਿਹਨੇ ਚੰਗਾ ਵਛੇਰਾ ਮਾਰਵਾੜੀ ਖਰੀਦਣਾ ਮਿੱਤਰੋ। ਰੇਟ ਵੀ ਤੁਹਾਨੂੰ ਹਿਸਾਬ ਸਿਰ ਦੇ ਵਿੱਚ ਬਣ ਜਾਣਾ, ਇਹ ਕੋਈ ਐ ਨਹੀਂ ਵੀ ਤੁਹਾਨੂੰ ਬਾਹਲੇ ਪੈਸੇ ਭਰਨੇ ਪੈਣਗੇ। ਹਾਂ, ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਹੋਊਗੀ ਫੋਨ ਤੇ। ਨੰਬਰ ਕਰ ਲਓ ਤੁਸੀਂ ਨੋਟ, ਸਕਰੀਨ ਤੇ ਚੱਲ ਰਿਹਾ ਹੈਗਾ। ਵਛੇਰਾ ਸ਼ੋਅ ਬਹੁਤ ਜ਼ਿਆਦਾ ਕਰਦਾ, ਇੱਥੇ ਤੁਸੀਂ ਭੱਜਿਆ ਫਿਰਦਾ ਇਹਦੀ ਕੱਟ ਕੰਡੀਸ਼ਨਾਂ ਦੇਖ ਸਕਦੇ ਹੋ। ਚੰਗਾ ਸਟੈਲੀਅਨ ਬਣ ਕੇ ਤਿਆਰ ਹੋਊਗਾ, ਵਧੀਆ ਸਾਊ ਸ਼ਰੀਫ ਘਰੇ ਰੱਖਣ ਵਾਲਾ ਬੱਚਾ।